2 ਮਾਰਚ ਨੂੰ ਗਏ ਹੀ ਉਹ ਛੁੱਟੀ ਕੱਟ ਕੇ ਤੋਂ ਉਸ ਤੋਂ ਬਾਅਦ ਕੱਲ 2:30 ਵਜੇ ਉਹਨਾਂ ਦਾ ਫੋਨ ਆਇਆ ਵੀਡੀਓ ਕਾਲ ਤੇ ਗੱਲ ਕੀਤੀ ਮੇਰੇ ਬੇਟੇ ਛੋਟੇ ਨੇ ਵੀ ਕੀਤੀ ਕਹਿੰਦੇ ਕਿ ਆਪਰੇਸ਼ਨ ਤੇ ਚੱਲੇ ਤਿਆਰ ਆ ਸਭ ਕੁਝ ਦੱਸਣ ਡੇ ਗੱਡੀਆਂ ਦਸੀਆਂ ਉਹਨਾਂ ਨੇ بارش ਹੋਈ ਉਹ ਦੱਸਣ ਡੇ ਬੇਟੇ ਨੂੰ ਕਿਾ ਪਾਣੀ ਆ ਗਾਂਵ ਵਾਲੋ ਦੱਸਣ ਡੇ ਕਿਾ ਸ਼ੂਠਾ ਬੋਲਦੇ ਆ ਕਿ ਪਾਪਾ ਸ਼ੂਠਾ ਐ ਇਦਾਂ ਦੱਸਦੇ ਪਏ ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਉਹਦੇ ਤੋਂ ਬਾਅਦ ਵਿੱਚ ਕਾਲ ਕਰਾਂਗਾ ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ ਫਿਰ ਹਾਦਸਾ 9:30 10 ਵਜੇ ਇੱਥੇ ਇੱਥੇ ਪਿੰਡ ਫੋਨ ਆਇਆ ਪਾਪਾ ਜੀ ਨੂੰ ਉਹ ਕਹਿੰਦੇ ਕਿ ਤਾਂ ਗੋਪੀ ਸ਼ਹੀਦ ਹੋ ਗਿਆ ਪਾਸਾ ਸੋਚੀ ਲਾਸ 10 10 ਕਹਿੰਦੇ ਕਿ ਉਹ ਹਾਂਜੀ ਆਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ ਉਹਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਦਾ ਨੂੰ ਸੱਟਾਂ ਲੱਗੀਆਂ ਪਹਿਲਾਂ ਤਾਂ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਝ ਯੋ ਉਹਨਾਂ ਨੂੰ ਪੁੱਛ ਲੋ ਮੈਨੂੰ ਨੇ ਦੱਸਿਆ ਉਹਨਾਂ ਨੇ ਕੋਈ ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਚ ਮੈਨੂੰ 2:30 ਵਜੇ ਪੋਣੇ 3 ਵਜੇ ਆਇਆ ਇਹ ਫੋਨ 10 ਮਿੰਟ ਗੱਲ ਹੋਈ ਮੇਰੀ ਉਹ ਤਿਆਰ ਬੈਠੇ ਹੀ ਗੱਡੀਆਂ ਸਟਾਰਟ ਹੀ ਮਸਤ ਥੋੜੇ ਟਾਈਮ ਮੈਂ ਨਾ ਗੱਲ ਕੀਤੀ ਉਸ ਤੋਂ ਬਾਅਦ ਨਹੀਂ ਕੀਤੀ ਹਾਂਜੀ ਉੱਤੀ ਗਈ ਆਪਰੇਸ਼ਨ ਤੇ ਗਈ ਰੋਜ਼ ਹੀ ਜਾਂਦੇ ਹੀ ਰਾਤ ਵੀ ਜਾਂਦੇ ਸਵੇਰੇ ਵੀ ਜਾਂਦੇ ਮੈਂ ਉਹਨਾਂ ਨੂੰ ਲੇਟ ਹੀ ਹੋਣਾ ਲੇਟ ਹੀ ਕਾਲ ਕਰਨੀ ਆ ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ ਮੇਰੇ ਦੋ ਬੇਟੇ ਇੱਕ ਦਾ ਨਾ ਗੁਰਬਹਾਦਰ ਸਿੰਘ ਇੱਕ ਦਾ ਨਾ ਗੁਰਸਤਾਇਪ ਸਿੰਘ ਮਾਸੀ ਮੈਂ ਨੇ ਛੁੱਟੀ ਕੱਟ ਕੇ ਗਿਆ ਗੋਪਲੀ ਦਾ ਹਾਂਜੀ ਕੋਲੋਂ ਫੋਨ ਆਇਆ ਸੀ ਕਿ ਨਾ ਚੱਕ ਕੇ ਕੀ ਕਰ ਗਿਆ ਖਾਣੇ ਕੋਈ ਗਿਆ ਗਿਆ ਅ ਕੱਲ ਆਪਣੀ ਬੱਚਿਆਂ ਨਾਲ ਗੱਲ ਕੀਤੀ ਹੈ ਉਹਨਾਂ ਨੇ ਵੀਡੀਓ ਕਾਲ 'ਚ ਜਦੋਂ ਚੱਲੇ ਆ ਨਾ ਗੱਡੀ 'ਚ ਉਹ ਦਾ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ ਆਪਣਾ ਖਾਣਾ ਖਾ ਲਿਆ ਆਪਣਾ ਉਹਤੇ ਹੱਲਪੜਾ ਵੀ ਦਾ ਉਹ ਖਾ ਲਿਆ ਆਪਣੇ ਬੱਚਿਆਂ ਨਾਲ ਗੱਲ ਹੋਈ ਉਹਦੀ ਜੋ ਜਾਣ ਲੱਗਿਆ ਗੱਲ ਨਹੀਂ ਹੋਈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚਲ ਗਿਆ ਓਏ ਕਾ ਆਪਣੇ ਕਾ ਜੀ ਕਹਿੰਦਾ ਸੀ ਮੈਂ ਆਕੇ ਆਕੇ ਨਾ ਸਾਮਨ ਨੂੰ ਫੋਨ ਕਰਾਂਗਾ ਓਏ ਕਿਹੜੀ ਜਗ੍ਹਾ ਗਿਆ ਹੈ ਜਗ੍ਹਾ ਵਾਲੀ ਹਾਂ ਸਿਰ ਲੱਗ ਰਹੀ ਹੈ ਦੀਪਤੀ ਸੀ ਸੀ ਨਾਲ ਕਰਦਾ ਏ ਤੁਹਾਨੂੰ ਫਿਰ ਕੀ ਫੋਨ ਆਇਆ ਮੈਨੂੰ ਫੋਨ ਆਇਆ ਮੈਂ ਫੋਨ ਨਹੀਂ ਕੀਤਾ ਮੈਨੂੰ ਫੋਨ ਆਇਆ ਮੈਂ ਚੁੱਕਿਆ ਆ ਤੇ ਮੈਂ ਆ ਨਹੀਂ ਗੱਲ ਕੀਤੀ ਮੈਂ ਉਹਨਾਂ ਦੇ ਡੈਡੀ ਨੂੰ ਭਰਾਤਾ ਫੋਨ ਫਿਰ ਡੈਡੀ ਨਾਲ ਗੱਲ ਹੋਈ ਗਿਆ ਹਾਂਜੀ ਜੈਨ ਗੱਲ ਇਹ ਵੀ ਤੁਹਾਡਾ ਵੀ ਦਾ ਸੀਧ ਹੋ ਗਿਆ ਹਾਂਜੀ ਮੇਰਾ ਪੁੱਤ ਜੀ ਇਸੇ ਸੀਧ ਹੋ ਗਿਆ ਮੇਰਾ ਪੁੱਤ ਜੀ ਇਹ ਵੀ ਤੁਹਾਨੂੰ ਕੀ ਕਰਨ ਗਿਆ ਸੀਧ ਹੋ ਗਿਆ ਮੇਰਾ ਪੁੱਤ ਤੇ ਦੋ ਬੱਚੇ ਨੇ ਆ ਦੋ ਬੱਚੇ ਨੇ ਆਸਰਾ ਬੱਚੇ ਨੇ ਇੱਕ ਤਾਂ 4 ਸਾਲ ਦਾ ਤੇ ਇੱਕ 2 ਸਾਲ ਦਾ 2.5 ਸਾਲ ਦਾ ਇੱਕ ਮਾਣ ਤੁਹਾਨੂੰ ਵੀ ਆਪਣੀ ਦੇਵਤੀ ਰਾਖੀ ਕਰਨ ਗਿਆ ਸੀ ਹਾਂਜੀ ਜੀ ਅਸੀਂ ਰਾਖੀ ਕਰਨ ਮੇਰਾ ਪੁੱਤ ਭੇਜਿਆ ਸੀ ਦੋ ਘਰ ਮੇਰੇ ਬਟਾ ਇੱਕੋ ਇੱਕ ਬੇਟਾ ਹੀ ਨਹੀਂ ਬੇਟੇ ਮੇਰੇ ਦੋ ਨੇ ਦੂਜਾ ਬੇਟਾ ਹੀ ਕਰ ਦੋ ਦੂਜਾ ਮੇਰਾ ਬੇਟਾ ਵੀ ਕੰਮ ਕਰਦਾ ਜੇ ਅਸੀਂ ਵੀ ਚਲਾਉਂਦਾ ਜੇ ਮਰੀਏ ਕਰਦੇ ਸੀ ਤੇ ਉਹਦੇ ਉਹਦਾ ਬੱਚਾ ਨਹੀਂ ਕੋਈ ਵੀ ਜਿੰਮੇਵਾਰੀ ਸੱਤੀ ਹੈ ਜੁਮੇਵਾਰੀ ਸਦੀ ਗੋਪੀ ਦੇ ਸੇ ਉੱਤੇ ਹੀ ਮੇਰੇ ਕੌਨਸ਼ੀਅੰਸੀ ਚੀ ਸਰਾਵਾ ਪਿੰਡ ਤੋਂ ਅ ਸਰਦਾਰ ਗੁਰਪ੍ਰੀਤ ਸਿੰਘ ਜਿਨ੍ਹਾਂ ਦੀ ਡਿਊਟੀ ਅ ਅਨੰਤਨਾਕ ਸੀਗੀ ਉਹਨੇ ਫਾਦਰ ਸਾਹਿਬ ਵੀ ਮਿਲੇ ਸਰਦਾਰ ਕੋਇਂਦਰ ਸਿੰਘ ਜੀ ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋਇਆ ਬੜੀ ਇਸ ਵਕਤ ਮੈਂ ਇਹ ਕਹਿਣਾ ਕਿ ਦੇਸ਼ ਵਾਸੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ ਉਹਨਾਂ ਦੇ ਛੋਟੇ-ਛੋਟੇ ਦੋ ਬੱਚੇ ਆ ਸਾਡੀ ਭੈਣ ਆ ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ 32 ਸਾਲ ਦੀ ਜੇ ਉਮਰ ਸੀਗੀ ਔਰ ਤਕਰੀਬਨ 9 ਸਾਲ ਉਹਨਾਂ ਨੂੰ ਨੌਦਾ ਸਾਲ ਇਸ ਡਿਊਟੀ ਕਰਦਿਆਂ ਹੋ ਗਿਆ ਔਰ ਮੈਂ ਅ ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ ਤੁਸੀਂ ਦੇਖੋਗੇ ਉਹ ਸਾਡੇ ਪੰਜਾਬ ਦਾ ਕਿਸਾਨ ਹੈ ਜਿਹੜਾ ਇੱਥੇ ਪੈਲੀਆਂ 'ਚ ਜੂਝਦਾ ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ ਹੈ ਪੰਜਾਬ ਦਾ ਕਿਸਾਨ ਔਰ ਉਹਨਾਂ ਦੇ ਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਨਾਂ ਸਾਰੀਆਂ ਸਰਕਾਰਾਂ ਨਾ ਈਵਨ ਸਿੰਗਲ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ ਸਾਰੀਆਂ ਪਾਰਟੀਆਂ ਨੂੰ ਚਾਹੇ ਕੱਲ ਨੂੰ ਕਾਂਗਰਸ ਸੈਂਟਰ ਚ ਆ ਜੇ ਮੈਂ ਕਾਂਗਰਸ ਦਾ ਵਿਧਾਇਕ ਹਾਂ ਪਰ ਹਮੇਸ਼ਾ ਖੁੱਲ ਕੇ ਬੋਲਣ ਵਾਲਾ ਜਿਹੜਾ ਲੀਡਰ ਹੈ ਆ ਔਰ ਕਿਸੇ ਦੀ ਵੀ ਗਵਰਨਮੈਂਟ ਆਵੇ ਸਾਡਾ ਉਹ ਕਿਸਾਨ ਹੈ ਜਿਨੇ ਸਾਡੇ ਮੁਲਕ ਦਾ ਢਿੱਡ ਭਰਿਆ ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ পেট ਭਰਿਆ ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ ਉਹ ਵੀ ਉਪਜਾਊ ਹੋ ਗਈ ਜਿਹਦੇ ਕਰਕੇ ਅੱਜ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ ਉੱਥੇ ਘੱਟੋ-ਘੱਟ ਇੰਨਾ ਕਰੈਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਏ ਆ ਤੁਸੀਂ ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਫਾਦਰ ਨੇ ਇਹ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ ਮੈਨੂੰ ਕੋਈ ਵੀ ਸਰਕਾਰ ਹੋਵੇ ਚਾਹੇ ਅੱਜ ਭਾਜਪੀ ਦੀ ਹੈ ਚਾਹੇ ਕੱਲ ਨੂੰ ਕਾਂਗਰਸ ਆ ਜਾਏ ਚਾਹੇ ਕੋਈ ਹੋਰ ਆ ਜਾਏ ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜਿਆ ਚਾਤੀ ਮਾਰੋ ਕਿੰਨੇ ਡਿਗਰੀ ਟੈਂਪਰੇਚਰ ਆ ਪੈਲੀਆਂ ਦੇ ਵਿੱਚ ਆਪਣਾ ਕਸੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ পেট ਪਾਲ ਰਹੇ ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ ਨੇਗੋਸ਼ੀਏਸ਼ਨਸ ਕਰਦੇ ਸੀਗੇ ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆ ਅੱਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ ਤੋਂ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ ਉਹਨਾਂ ਨੂੰ ਘੱਟੋ-ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾਲ ਲੜਨੀ ਪਏ ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ ਪਰ ਜਦੋਂ ਆਪਣੇਆਂ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ ਔਰ ਖਾਸ ਕਰਕੇ ਸਾਡਾ ਪ੍ਰਾ ਗੁਰਪ੍ਰੀਤ ਨੂੰ ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ ਦਿੱਤੀ ਕਿ ਸਾਡੇ ਇਲਾਕੇ ਦੇ ਸਰਾਵਾ ਪਿੰਡ ਤੋਂ ਨੌਜਵਾਨ ਗੁਰਪ੍ਰੀਤ ਇਸ ਬਲਕ ਦੀ ਸ਼ਰਧਾ ਦੀ ਰੱਖਿਆ ਕਰਦਾ ਹੋਇਆ ਆਪਣੀ ਜਾਨ ਗਵਾਈ ਔਰ ਮਨ ਦੁਖੀ ਔਰ ਉਦਾਸ ਹੈ ਕਿਉਂਕਿ ਇੱਕ ਸਧਾਰਨ ਘਰ ਚੋਂ ਬੱਚਾ ਜਿੱਥੇ ਕੇਵਲ ਆਪਣੀ ਨੌਕਰੀ ਲੈ ਨਹੀਂ ਬਲਕਿ ਉਹਦੇ ਮਨ ਦੇ ਵਿੱਚ ਇੱਕ ਜਜ਼ਬਾ ਹੁੰਦਾ ਇਸ ਮੁਲਕ ਦੀ ਯਕ ਸ਼ਕਤੀ ਔਰ ਇਸ ਮੁਲਕ ਨੂੰ ਹਿਫਾਜ਼ਤ ਰੱਖਣ ਲਈ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਪਰ ਪਰਮੇਸ਼ਰ ਨੂੰ ਮਨਜ਼ੂਰ ਨਹੀਂ ਸੀ ਕੁਝ ਘੰਟੇ ਪਹਿਲਾਂ ਉਨੇ ਜਿਸ ਸਰਚ ਆਪਰੇਸ਼ਨ ਤੇ ਜਾਣਾ ਸੀਗਾ ਤੇ ਉਹਨੇ ਆਪਣੇ ਘਰ ਦੇ ਵਿੱਚ ਆਪਣੇ ਵੈਪਕਨ ਦੀ ਆਪਣੇ ਉਸ ਟਰੱਕ ਦੀ ਵੀਡੀਓ ਫੋਟੋ ਵੀ ਪਾਈ ਕਿ ਦੇਖੋ ਮੈਂ ਇਸ ਮੁਲਕ ਦੇ ਰੱਖਿਆ ਵਾਸਤੇ ਇਸ ਮੁਲਕ ਦੀ ਸਰਦਾਂ ਨੂੰ ਮਫੂਦ ਰੱਖਣ ਲਈ ਮੈਂ ਸਰਚ ਆਪਰੇਸ਼ਨ ਤੇ ਜਾ ਰਿਹਾ ਔਰ ਅਨੰਤਨਾਗ ਦਾ ਏਰੀਆ ਸੀ ਉੱਥੇ ਉਹ ਗੱਡੀ ਜਿਹੜੀ ਆ ਉਹ ਦੇਖ ਕੇ ਉਹ ਇਸ ਨੌਜਵਾਨ ਸਦਾ ਲਈ ਸਾਡੇ ਤੋਂ ਉਛੜ ਗਿਆ ਉਹ ਸਾਡੇ ਦਾ ਛੋਟਾ ਸੀ ਬਹੁਤ ਅਜੀਤ ਸੀ ਔਰ ਇਹ ਦੋਨੋਂ ਪਰਿਵਾਰ ਮੇਰੇ ਬਹੁਤ ਸਾਲ ਲਖਵਿੰਦਰ ਸਿੰਘ ਹੋਣੀ ਔਰ ਗੁਰਪ੍ਰੀਤ ਦੀ ਵਾਈਫ ਜਿਹੜੀ ਆ ਉਹ ਸਯਾਰ ترسےم ਸਿੰਘ ਹੋਣਾ ਦੀ ਬੇਟੀ ਆ ਪਰਸੋਲੇ ਤੋਂ ਸੋ ਦੋਵੇਂ ਪਰਿਵਾਰਾਂ ਨੂੰ ਆਜਕ ਬਹੁਤ ਵੱਡਾ ਦੁਖਾਂਤ ਦਾ ਸਾਹਮਣਾ ਕਰਨਾ ਪੈ ਰਿਹਾ ਮੈਂ ਸਮਝਨਾ ਇਸ ਅਸੀਂ ਲੋਕ ਸਾਨੂੰ ਇਹਨਾਂ ਸ਼ਹਾਦਤਾਂ ਤੋਂ ਇਹ ਜ਼ਰੂਰ ਸਿੱਖ ਲੈਣੀ ਚਾਹੀਦੀ ਆ ਕਿ ਅਸੀਂ ਮਿਲ ਕੇ ਸਮਾਜ ਨੂੰ ਕੁਛ ਨਾ ਕੁਛ ਵਾਪਸ ਕਰੀਏ ਜਿਹੜੀ ਸਾਡੀ ਪ੍ਰਵ੍ਰਿਤੀ ਸਮਾਜ ਤੋਂ ਹਮੇਸ਼ਾ ਲੈਣ ਦੀ ਬਣ ਗਈ ਆ ਉਹਨੂੰ ਖਤਮ ਕਰਦੇ ਹੋਏ ਸਮਾਜ ਨੂੰ ਵਾਪਸ ਕਰੀਏ ਦਿਲ ਦੀਆਂ ਗਹਿਰਾਈਆਂ ਤੋਂ ਉਸ ਵਿਛੜੀ ਰੂਹ ਨੂੰ ਸ਼ਰਦਾ ਦੇ ਫੁੱਲ ਪੇਟ ਕਰਦਾ ਔਰ ਪਰਿਵਾਰ ਨੂੰ ਮੈਂ ਇਹੋ ਹੀ ਬੇਨਤੀ ਕਰੂੰਗਾ ਸਮਾਜ ਨੂੰ ਵੀ ਕਿ ਇਸ ਪਰਿਵਾਰ ਨੂੰ ਖੜਾ ਕਰਨਾ ਇਸ ਪਰਿਵਾਰ ਨੂੰ ਮਿਲ ਕੇ ਉਸ ਬੱਚੇ ਨੂੰ ਵਾਪਸ ਤੇ ਨਹੀਂ ਲਿਆ ਸਕਾਂਗੇ ਔਰ ਉਹਨਾਂ ਦੇ ਦੁੱਖ ਨੂੰ ਜ਼ਰੂਰ ਮਿਲ ਕੇ ਗਟਾਵਾਂਗੇ ਔਰ ਪੰਜਾਬ ਸਰਕਾਰ ਗਵਰਨਮੰਤ ਮਾਨ ਜੀ ਦੀ ਸਰਕਾਰ ਇਸ ਗੱਲ ਦੀ ਵਚਨਬੱਧਾ ਕਿ ਉਸ ਨੂੰ ਦੁੱਖ ਨੂੰ ਘਟਾਉਣ ਲਈ ਜੋ ਕਰ ਸਕਾਂਗੇ ਕਰਾਂਗੇ ਔਰ ਮੈਂ ਅਪੀਲ ਵੀ ਕਰੂੰਗਾ ਕਿ ਉਸ ਸ਼ਹੀਦ ਦੇ ਨਾਂ ਦੇ ਉੱਪਰ ਪਿੰਡ ਦੇ ਵਿੱਚ ਕੋਈ ਸਾਰੀ ਵੀ ਜਾਵੇ ਕੋਈ ਸਟੇਡੀਅਮ ਦਾ ਜਾਂ ਹੋਰ ਐਸੀ ਇਮਾਰਤ ਬਣਾ ਕੇ ਤਾਂ ਕਿ ਉਹਨਾਂ ਵਾਲੀਆਂ ਪੀੜ੍ਹੀਆਂ ਉੱਥੋਂ ਪ੍ਰੇਰਨਾ ਲੈ ਸਕਣਦਾ ਗੁਰਦਾਸਪੁਰ ਨੇ ਆਪਣੀ ਸ਼ਹਾਦਤਾਂ ਦੀ ਪਰੰਪਰਾ ਨੂੰ ਕਾਇਮ ਰੱਖਤੇ ਹੋਏ ਆਪਣਾ ਇੱਕ ਹੋਰ ਯੋਦਾ ਭਾਰਤੀ ਸੈਨਾ ਕੀ 19 ਰਾਸ਼ਟਰੀ ਰਾਈਫਲਸ ਦਾ ਲਾਹਸ ਨਾਇ ਗੁਰਪ੍ਰੀਤ ਸਿੰਘ ਦੇਸ਼ ਕੇ ਬਲੀਵੇਦੀ ਪਰ ਕੁਰਬਾਨ ਕਰ ਦਿਆ लांस नायक गुरप्रीत सिंह बहुत ही बहादुर सैनिक था छः फुट उसकी हाइट थी और अला दर्जे का खिलाड़ी था और कली ढाई बजे परिवार से उसकी बात होती है वीडियो कॉल आती है पत्नी से बात होती है बच्चों से बात होती है मार्च महीने में छुट्टी वो काट कर गया और शाम को जब वो पेट्रोलिंग जा रहा था तभी वीडियो कॉल करके अपना वाहन अपनी राइफल्स और दिखा रहा था कि किन हालातों में हमारे जवान जो ड्यूटी दे रहे हैं और एक इनपुट था आतंकवादियों का उसी सर्च अभियान पर वो गए और उनका जो वाहन था उनकी जो गाड़ी थी क्योंकि पहाड़ी इलाका है वो स्किप कर गई काफ़ी गहरी खाई में गिरा अपने नौ साथियों के साथ आठ साथी जख्मी हो गए लेकिन गुरप्रीत सिंह जो है मातृभूमि पर कुर्बान हो गया आज दुखों का पहाड़ टूटा है जैसे मेरे भाई ने कहा कि किसान है पिता अन्नदाता है लेकिन बेटा सरहद पर कुर्बान हो गया कुछ नहीं मांगते ये शहीदों के परिवार सिर्फ सम्मान चाहते हैं जो मेरे भाई ने बात करी वो सम्मान ही जो है इन्हें जीने का मकसद प्रदान करता है मैं सरकारों से अपील करता हूँ कि गुरप्रीत वापस तो नहीं आएगा लेकिन दो मासूम बच्चे हैं बच्चे अनाथ हो गए शहीद की विधवा है बूढ़ी माँ है पिता है एक बेरोजगार भाई है पूरे परिवार की जिम्मेदारी उसके कंधों पे थी सरकार उनकी बाह पड़े कुछ नहीं दे सकते अपने सिर्फ सम्मान शहीद परिवार को जो है आगे बढ़ने के लिए प्रेरित करता है मैं अपनी शहीद सैनिक परिवार सुरक्षा परिषद की तरफ से इस पिता को भी भरोसा दिलाता हूँ कि आपका बेटा वापस तो नहीं दिला सकते लेकिन ये संस्था चट्टान की तरह इस परिवार के साथ खड़ी है धन्यवाद जय हिंद जय भारत देश दुनिया की हर खबर सबसे पहले देखने के लिए फॉलो करें ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par